ਸਰਬਲੋਹ, ਸਰਬਲੋਹ ਦਾ ਮਤਲਬ ਸਮੂਹ ਲੋਹਾ, ਯਾਨੀ ਸਾਰੇ ਦਾ ਸਾਰਾ ਹੀ ਲੋਹੇ ਦਾ। ਗੁਰੂ ਸਾਹਿਬਾਨਾਂ ਮੌਕੇ ਸਿੱਖ ਸਰਬਲੋਹ ਦੇ ਕੜੇ ਪਾਉਂਦੇ ਸਨ। ਸਰਬ ਲੋਹਾਂ ਦੇ ਬਰਤਨਾਂ ਵਿੱਚ ਹੀ ਖਾਂਦੇ ਪੀਂਦੇ ਸਨ। ਸਮਾਂ ਬਦਲ ਗਿਆ, ਸਰਬਲੋਹ ਦੇ ਬਰਤਨ ਹੌਲੀ-ਹੌਲੀ ਸਟੀਲ ਦੇ ਹੋ ਗਏ। ਪਰ ਅੱਜ ਅਸੀਂ ਜਿਸ ਪਿੰਡ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਉਹਨਾਂ ਨੇ ਵਿਰਾਸਤ ਤੇ ਸੱਭਿਆਚਾਰ ਸਾਂਭ ਕੇ ਰੱਖਿਆ ਹੋਇਆ। ਸਰਬਲੋਹ ਦੇ ਬਰਤਨ ਜੋ ਰਸੋਈਆਂ ਤੇ ਬਾਜ਼ਾਰਾਂ ਚੋਂ ਤਾਂ ਗਾਇਬ ਦਿਖਦੇ ਨੇ, ਪਰ ਇਸ ਪਿੰਡ ਵਿੱਚ ਤੁਹਾਨੂੰ ਸਰਬਲੋਹ ਦੇ ਬਰਤਨ ਮਿਲ ਜਾਣਗੇ। ਜੀ ਹਾਂ, ਮੋਹਾਲੀ ਦੇ ਨੇੜੇ ਪਿੰਡ ਘੜੂਆਂ ਲੈ ਕੇ ਚਲਦੇ ਹਾਂ ਤੇ ਮਿਲਵਾਉਂਦੇ ਹਾਂ ਉਸ ਪਰਿਵਾਰ ਨਾਲ ਜਿਸ ਦੇ ਪਰਿਵਾਰ ਨੂੰ ਸ੍ਰੀ ਗੁਰੂ ਹਰਰਾਏ ਸਾਹਿਬ ਵੱਲੋਂ ਆਸ਼ੀਰਵਾਦ ਮਿਲਿਆ ਹੋਇਆ ਹੈ। ਉਹਨਾਂ ਦੇ ਪਰਿਵਾਰ ਨੇ ਹੀ ਗੁਰੂ ਸਾਹਿਬ ਨੂੰ ਸਰਬਲੋਹ ਦੇ ਬਰਤਨ ਬਣਾ ਕੇ ਦਿੱਤੇ ਸਨ ਤੇ ਹੁਣ ਉਹਨਾਂ ਦੀ 8ਵੀਂ ਪੀੜ੍ਹੀ ਅੱਜ ਵੀ ਸਰਬਲੋਹ ਦੇ ਬਰਤਨ ਬਣਾਉਂਦੀ ਹੈ। ਕੀ ਸਰਬਲੋਹ ਦੇ ਕੜਾਹੇ, ਕੜਾਹੀਆਂ, ਬਾਟੀਆਂ, ਚਮਚੇ, ਗਲਾਸ ਤੇ ਹੋਰ ਜਿੰਨੇ ਵੀ ਸਾਡੇ ਰਸੋਈ ਵਿੱਚ ਬਰਤਨ ਹੁੰਦੇ ਨੇ, ਸਾਰੇ ਹੀ ਇਹ ਪਰਿਵਾਰ ਬਣਾਉਂਦਾ ਹੈ। ਸ਼੍ਰੀ ਗੁਰੂ ਹਰਰਾਏ ਸਾਹਿਬ ਨੂੰ ਬਰਤਨ ਬਣਾ ਕੇ ਦਿੱਤੇ। ਨਾਲ ਹੀ ਬਲਬੀਰ ਸਿੰਘ ਨੇ ਦੱਸਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਜਿਹੜੇ ਖੰਡੇ ਬਾਟੇ ਵਿੱਚ ਅੰਮ੍ਰਿਤ ਛਕਾਇਆ ਸੀ, ਉਹ ਵੀ ਸਾਡੇ ਪਰਿਵਾਰ ਵੱਲੋਂ ਹੀ ਬਣਾ ਕੇ ਦਿੱਤਾ ਗਿਆ ਸੀ।
ਘੜੂਆਂ ਪਿੰਡ ਦੇ ਵਿੱਚ ਇੱਕੋ ਪਰਿਵਾਰ ਹੈ ਜਿਹੜਾ ਗੁਰੂ ਸਾਹਿਬ ਨਾਲ ਸੰਬੰਧਿਤ ਉਸ ਸਮੇਂ ਤੋਂ ਇਹ ਭਾਂਡਿਆਂ ਦਾ ਕੰਮ ਕਰ ਰਿਹਾ। ਸਾਡੇ ਨਾਲ ਮੌਜੂਦ ਨੇ ਬਲਵੀਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਲਵੀਰ ਸਿੰਘ ਜੀ, ਕਿੰਨੇ ਸਮਾਂ ਹੋ ਗਿਆ ਤੁਹਾਨੂੰ ਇਹ ਸਰਬਲੋਹ ਦੇ ਭਾਂਡੇ ਬਣਾਏ?
ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਦੇ ਟਾਈਮ ਤੋਂ ਬਣ ਰਹੇ ਜੀ।
ਜਦ ਤੋਂ ਹੀ ਲੱਗਿਆ ਹੋਇਆ ਪਰਿਵਾਰ?
ਹਾਂਜੀ ਹਾਂਜੀ।
ਤੇ ਕੀ ਖਾਸ ਕੀ ਹੁੰਦਾ ਹੈ ਭਾਂਡਿਆਂ ਦਾ ਦੂਜੇ ਭਾਂਡਿਆਂ ਨਾਲੋਂ? ਕਿਉਂਕਿ ਅਸੀਂ ਅਕਸਰ ਕਹਿੰਦੇ ਵੀ ਤੱਤ ਦਾ ਬਹੁਤ ਮਿਲਦੇ ਆ, ਪੌਸ਼ਟਿਕ ਤੱਤ, ਕੀ ਖਾਸ ਹੁੰਦਾ ਤਾਂ ਕਿ ਇਹ ਵਰਤੇ ਜਾਣ?
ਦੇਖੋ, ਇੱਕ ਤਾਂ ਇਹਦਾ ਆਪਾਂ ਨੂੰ ਬਹੁਤ ਲਾਭਦਾਇਕ ਹੈ, ਬਿਮਾਰੀਆਂ 'ਤੇ ਰਹਿਤ ਹੈ, ਕੋਈ ਬਿਮਾਰੀ ਤਕਰੀਬਨ ਨਹੀਂ ਲੱਗਦੀ ਜੇ ਆਪਾਂ ਇਹਦੇ ਵਿੱਚ ਛਕੂਗੇ। ਬਾਕੀ ਜਿਹੜੇ ਆਇਰਨ ਦੀ ਕਮੀ ਹੈ ਉਹ ਪੂਰੀ ਹੁੰਦੀ ਹੈ, ਆਇਰਨ ਦੀ ਗੋਲੀ ਲੈਣ ਦੀ ਲੋੜ ਨਹੀਂ ਪਊਗੀ। ਸਭ ਤੋਂ ਵਧੀਆ ਇਹਦੇ ਜੇ ਆਪਾਂ ਨੇ ਅੱਜ ਆਪਣਾ ਸਰੀਰ ਦੀ ਸਾਂਭਣਾ ਹੈ ਤਾਂ ਇਹਨਾਂ ਦੇ ਵਿੱਚ ਇਹ ਆਪਾਂ ਨੂੰ ਛਕਣਾ ਚਾਹੀਦਾ ਹੈ।
ਤੁਸੀਂ ਜਦੇ ਤੁਸੀਂ ਸੱਤਵੇਂ ਪਾਤਸ਼ਾਹ ਤੋਂ ਕਿੰਨਵੀਂ ਪੀੜ੍ਹੀ ਹੋ ਗਈ ਤੁਹਾਡੀ ਹੁਣ ਤੱਕ ਇਹ ਜਿਹੜੀ ਕੰਮ?
ਤਕਰੀਬਨ ਜਿੱਥੇ ਤੱਕ ਸਾਨੂੰ ਪਤਾ ਮੇਰੇ ਫਾਦਰ ਸਾਹਿਬ ਨੂੰ, ਉਹ ਕਹਿੰਦੇ ਵੀ 8ਵੀਂ ਪੀੜ੍ਹੀ ਚੱਲ ਰਹੀ ਹੈ ਸਾਡੀ।
ਇਸੇ ਤਰੀਕੇ ਨਾਲ ਜਿਹੜੇ ਭਾਂਡੇ, ਹਰ ਕਿਸਮ ਦੇ ਭਾਂਡੇ ਇੱਥੇ ਤਿਆਰ ਕਰਦੇ?
ਹਾਂਜੀ, ਹਰ ਕਿਸਮ ਦੇ ਬਣਦੇ।
ਕੀ ਕੀ ਤਿਆਰ ਕਰਦੇ ਹੋ ਖਾਸ?
ਰਸੋਈ ਦਾ ਸਮਾਨ ਸਾਰਾ ਬਣਦਾ ਜੀ, ਚਮਚੇ ਤੋਂ ਲੈ ਕੇ ਸਾਰੇ ਬਰਤਨ ਬਣਦੇ।
ਕੀ ਕੀ ਖਾਸ ਕੀ ਰਹਿੰਦਾ ਆ ਤੁਹਾਡੇ ਕੋਲ ਜਿਹੜਾ ਜ਼ਿਆਦਾਤਰ ਲੋਕ ਲੈ ਕੇ ਜਾਂਦੇ ਆ ਜਾਂ ਜ਼ਿਆਦਾਤਰ ਇਹਨੂੰ ਵਰਤਦੇ ਨੇ, ਕਿਉਂਕਿ ਆਮ ਕਰਕੇ ਤਾਂ ਘਰਾਂ 'ਚ ਨਹੀਂ ਵਰਤੇ ਜਾਂਦੇ?
ਨਹੀਂ, ਬਹੁਤ ਹੁਣ ਤੋਂ ਬਹੁਤ ਜ਼ਿਆਦਾ ਵਰਤਦੇ ਘਰਾਂ ਦੇ ਵਿੱਚ ਹੀ। ਤਕਰੀਬਨ ਨਿਹੰਗ ਸਿੰਘ ਤਾਂ ਪਹਿਲਾਂ ਵਰਤਦੇ ਹੀ ਵਰਤਦੇ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀਗੇ, ਹੁਣ ਤਾਂ ਤਕਰੀਬਨ ਆਮ ਘਰਾਂ ਦੇ ਵਿੱਚ ਵੀ ਜਾ ਰਹੇ ਨੇ ਬਰਤਨ।
ਕੀ ਕੀ ਬਣਾਉਂਦੇ ਆ ਨਾਲ ਨਾਲ ਸਾਨੂੰ ਮਾੜਾ ਜਿਹਾ ਇਸ ਬਾਰੇ ਦੱਸ ਵੀ ਦਿਓ ਕੀ ਕੀ।
ਕੋਈ ਸਭ ਤੋਂ ਪਹਿਲਾਂ ਤਾਂ ਚਮਚਾ ਜੀ, ਇਹ ਚਮਚਾ ਬਣਾਉਂਦੇ ਜੀ। ਚਮਚੇ ਦੇ ਨਾਲ ਹੀ ਆਪਣੀ ਇਹ ਕੌਲੀ ਆ ਗਈ ਜੀ।
ਠੀਕ ਹੈ ਜੀ।
ਇੱਧਰ ਉਸ ਤੋਂ ਬਾਅਦ ਥਾਲੀ ਆ ਗਈ ਜੀ, ਨਾਲੇ ਗਲਾਸ ਹੈ ਜੀ, ਇਹ ਕੱਪ ਵੀ ਬਣਾਉਂਦੇ ਜੀ, ਇਹ ਕੜਾਹੀ।
ਮਤਲਬ ਪੂਰੀ ਪਲੇਟ ਤਿਆਰ ਹੋ ਗਈ ਹੈ ਇੱਕ ਕੌਲੀ, ਗਲਾਸ ਤੇ ਇਹ ਸਾਰੇ ਸਰਬ ਲੋਹੇ ਤੋਂ ਬਣਾਏ।
ਹਾਂਜੀ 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 ਹਾਂਜੀ, ਸਰਬ ਲੋਹ 'ਚ ਹੋਇਆ ਜੀ।
ਹੋਰ ਇਹਦੇ ਨਾਲ ਨਾਲ ਰਸੋਈ ਦੇ?
ਇਹ ਕੜਾਹੀ ਹੈ ਜੀ ਦਾਲ ਸਬਜ਼ੀ ਵਾਸਤੇ ਜੀ।
ਜੀ।
ਇਹ ਮਹਾਰਾਜ ਦੇ ਜਿਸ ਟਾਈਮ ਦਸਵੇਂ ਪਾਤਸ਼ਾਹ ਨੇ ਖੰਡਾ ਬਾਟੇ ਦੇ ਅੰਮ੍ਰਿਤ ਤਿਆਰ ਕਰਿਆ ਸੀਗਾ, ਉਹ ਘੜੋਏ ਤੋਂ ਹੀ ਗਿਆ ਸੀਗਾ। ਇਹ ਇੱਥੋਂ ਹੀ ਤਿਆਰ ਹੋ ਕੇ ਗਿਆ, ਸਾਡੇ ਕਿਸੇ ਪੁਰਾਣੇ ਬਜ਼ੁਰਗਾਂ ਨੇ ਬਣਾਇਆ ਸੀਗਾ ਉਸ ਟਾਈਮ।
ਅੱਛਾ, ਇੱਥੋਂ ਹੀ ਗਿਆ ਸੀ।
ਬਾਕੀ ਇਹ ਚਾਹ ਵਾਸਤੇ ਵੀ ਹੈ, ਤਵਾ ਵੀ ਹੈ, ਫਰਾਈ ਪੈਨ ਹੈ ਜੀ, ਪਤੀਲਾ ਵੀ ਹੈ ਵੱਡਾ, ਗੜਵਾ ਨਿਹੰਗ ਸਿੰਘ ਵਰਤਦੇ ਜਿਹੜੇ। ਆਹ ਪਤੀਲੀ ਹੋ ਗਈ ਆਪਣੇ ਦਾਲ ਸਬਜ਼ੀ ਵਾਸਤੇ ਜੀ, ਇਹ ਆਪਣੇ ਦੁੱਧ ਕਾੜਨ ਦੇ ਵਾਸਤੇ ਜੀ।
ਮਤਲਬ ਵੀ ਖਾਸ ਗੱਲ ਤਾਂ ਇਹ ਆ, ਦੇਖੋ ਰਸੋਈ ਦੇ ਸਾਰੇ ਬਰਤਨ ਤੁਹਾਨੂੰ ਇੱਥੇ ਦਿਖ ਜਾਣਗੇ, ਚਾਹੇ ਉਹ ਕੌਲੀ ਹੋਵੇ, ਚਮਚ ਹੋਵੇ ਜਾਂ ਹੋਰ ਹੋਵੇ। ਨਾਲ ਨਾਲ ਖਾਸ ਕਰਕੇ ਖੰਡਾ ਬਾਟਾ, ਜਦ ਅੰਮ੍ਰਿਤ ਸੰਚਾਰ ਕੀਤਾ ਜਾਂਦਾ ਤਾਂ ਇਸੇ ਖੰਡੇ ਬਾਟੇ ਦਾ ਇਸਤੇਮਾਲ ਕੀਤਾ ਜਾਂਦਾ। ਇਹਨਾਂ ਦੇ ਮੁਤਾਬਕ ਜਦ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਜੀ ਨੇ ਅੰਮ੍ਰਿਤਪਾਨ ਕਰਾਇਆ ਸੀ, ਅੰਮ੍ਰਿਤ ਛਕਾਇਆ ਸੀ, ਤਦ ਇੱਥੋਂ ਹੀ ਬਣ ਕੇ ਇਹ ਖੰਡਾ ਬਾਟਾ ਗਿਆ ਸੀ ਤੇ ਅੱਜ ਵੀ ਇੱਥੋਂ ਹੀ ਇਹ ਖੰਡੇ ਬਾਟੇ ਬਣਦੇ ਪਏ ਨੇ। ਤਕਰੀਬਨ ਸਾਰੇ ਹੀ ਜਿਹੜੇ ਭਾਂਡੇ ਨੇ ਇਹ ਸਰਬ ਲੋਹੇ ਤੋਂ ਬਣਾ ਰਹੇ ਆ। ਲਗਾਤਾਰ ਇਹਨਾਂ ਦੀ ਜਿਹੜੀ 8ਵੀਂ ਪੀੜ੍ਹੀ ਹੈ ਉਹ ਇਹ ਬਰਤਨ ਜਿਹੜੀ ਆ ਤਿਆਰ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਇਹ ਸਰਬ ਲੋਹੇ ਦੇ ਭਾਂਡਿਆਂ ਵੱਲ ਹੁਣ ਲੋਕ ਵੀ ਅਟਰੈਕਟ ਹੋ ਰਹੇ ਨੇ। ਪਹਿਲਾਂ ਅਸੀਂ ਜਿਹੜੇ ਹੋਰ ਧਾਤਾਂ ਵੱਲ ਜ਼ਰੂਰ ਜਿਹੜਾ ਅਟਰੈਕਟ ਹੋਏ ਸੀਗੇ, ਪਰ ਉਹ ਹਾਨੀਕਾਰਕ ਰਹਿੰਦੇ ਸੀ। ਉਹਨਾਂ ਦੇ ਮੁਕਾਬਲੇ ਤੁਸੀਂ ਦੱਸਿਆ ਜਿਵੇਂ ਜ਼ਿਆਦਾ ਪੌਸ਼ਟਿਕ ਰਹਿੰਦੇ ਨੇ, ਜਿਵੇਂ ਹੋਰ ਜਿਹੜੇ ਭਾਂਡੇ ਹੁਣ ਜਿਵੇਂ ਖਾਂਦੇ ਹਾਂ ਤੇ ਬਿਮਾਰੀਆਂ ਵੀ ਬਹੁਤ ਸਾਰੀਆਂ ਨਾਲ ਲੱਗਦੀਆਂ ਨੇ।
ਹੁਣ ਸਾਡੇ ਕੋਲ ਤਾਂ ਇੱਕ ਇੱਥੇ ਪੰਜਾਬ ਦੇ ਵਿੱਚ ਸਿੰਘ ਲੈ ਗਏ ਸਮਾਨ, ਬਾਟੇ ਲੈ ਗਿਆ ਸੀਗਾ, ਪਹਿਲਾਂ ਦੋ ਬਾਟੇ ਲੈ ਕੇ ਗਿਆ ਜੀ। ਹੁਣ ਕਿਸੇ ਡਾਕਟਰ ਨੇ ਦੱਸਿਆ ਵੀ ਤੁਸੀਂ ਇਹ ਬਰਤਨਾਂ ਵਿੱਚ ਛੱਡੋ ਜਿਹੜੇ ਤੁਸੀਂ ਛਕ ਰਹੇ ਸਟੀਲ ਵਗੈਰਾ, ਔਰ ਲੋਹੇ ਦੇ ਬਰਤਨਾਂ 'ਚ ਛਕੋ। ਪਰ ਉਹ ਸਾਡੇ ਕੋਲ ਤੇ ਦੋ ਬਾਟੇ ਲੈ ਕੇ ਗਿਆ ਪਹਿਲਾਂ, ਉਹਦੀ ਸ਼ੂਗਰ ਪ੍ਰੋਬਲਮ 'ਤੇ। ਹਫ਼ਤੇ ਬਾਅਦ ਸਾਡੇ ਕੋਲ ਆ ਗਏ, ਉਹ ਕਹਿੰਦਾ ਮੈਂ ਆਪਣੀ ਸ਼ੂਗਰ ਟੈਸਟ ਕਰਾਈ ਹੈ, ਕਹਿੰਦਾ ਤਕਰੀਬਨ ਨੋਰਮਲ ਆ ਰਹੀ ਹੈ ਮੇਰੀ। ਸਾਰੇ ਬਾਟੇ ਲੈ ਕੇ ਆਏ ਫਿਰ ਉਹ 8-10 ਬਾਟੇ ਉਹਨਾਂ ਨੇ ਲੈ ਕੇ ਗਏ ਸਾਰੇ ਪਰਿਵਾਰ ਵਾਸਤੇ। ਹੁਣ ਫਿਰ ਦੁਬਾਰਾ ਆਇਆ ਤਾਂ ਇੱਕ ਦਿਨ ਦੱਸ ਕੇ ਗਏ ਬਕਾਇਦਾ, ਕਹਿੰਦੇ ਸਾਡੇ ਤਕਰੀਬਨ ਸਾਨੂੰ ਬਿਮਾਰੀਆਂ 'ਤੇ ਰਹਿਤ ਹੈ ਜੀ।
ਵਿਦੇਸ਼ਾਂ 'ਚੋਂ ਵੀ ਲੋਕ ਆ ਜਾਂਦੇ ਆ?
ਹਾਂਜੀ, ਵਿਦੇਸ਼ਾਂ ਤੋਂ ਵੀ ਆਉਂਦੇ ਜੀ, ਮੰਗਵਾਉਂਦੇ ਵੀ ਸਾਥੇ, ਅਸੀਂ ਕੋਰੀਅਰ ਵਗੈਰਾ ਵੀ ਕਰ ਦਿੰਦੇ।
ਵਿਦੇਸ਼ਾਂ 'ਚੋਂ ਵੀ?
ਇਹ ਜਿਹੜੇ ਤਕਰੀਬਨ ਹੁਣ ਸਾਨੂੰ ਜੇ ਅਸੀਂ ਲੈਣ ਆਵੇ ਕੋਈ ਬੰਦਾ ਵਿਅਕਤੀ ਹੈ ਤਾਂ ਉਹਨੂੰ ਹਰ ਰਸੋਈ ਦਾ ਭਾਂਡਾ ਯਾਨੀ ਕਿ ਇੱਥੇ ਅਵੇਲੇਬਲ ਹੋ ਜਾਵੇਗਾ।
ਹਾਂਜੀ, ਮਿਲੂਗਾ ਜੀ, ਲਾਜ਼ਮੀ ਮਿਲੂਗਾ।
ਇੱਕ ਭਾਂਡੇ ਵੱਲ ਜ਼ਰੂਰ ਜਿਹੜੀ ਅਟਰੈਕਸ਼ਨ ਜਾਂ ਨਜ਼ਰ ਜਾ ਰਹੀ ਹੈ, ਕੈਮਰਾ ਘੁਮਾ ਕੇ ਦਿਖਾਉਂਦੇ ਹਾਂ, ਉਹ ਕੀ ਚੀਜ਼ ਹੈਗੀ ਆ, ਉਹ ਇੱਕ ਵਾਰ ਜ਼ਰੂਰ ਦੱਸ।
ਦੁੱਧ ਕਾੜਨ ਵਾਸਤੇ ਜੀ ਇਹ।
ਤੇ ਪਰ
ਪਹਿਲਾਂ ਇਹਦੇ ਵਿੱਚ ਹੀ ਜਿਹੜੇ ਆਪਣੇ ਪੁਰਾਤਨ ਬਜ਼ੁਰਗ ਤੇ ਨਾ, ਪੁਰਾਣੇ ਬਜ਼ੁਰਗ ਤੇ, ਉਹ ਸਵੇਰ ਟਾਈਮ ਇਹਦੇ ਵਿੱਚ ਦੁੱਧ ਰੱਖ ਦਿੰਦੇ ਹਾਰੇ ਦੇ ਵਿੱਚ ਪਾ ਕੇ, ਔਰ ਸ਼ਾਮ ਨੂੰ ਉਹਦੇ ਵਿੱਚ ਤੇ ਕੱਢ ਕੇ ਫਿਰ ਠੰਡਾ ਹੋਇਆ ਜਮਾਉਂਦੇ ਹੁੰਦੇ ਸੀ। ਉਸ ਟਾਈਮ ਲੱਸੀ ਵੀ ਜਿਸ ਟਾਈਮ ਰਿੜਕਦੇ ਦੂਸਰੇ ਦਿਨ ਲੱਸੀ ਵੀ ਦਾ ਟੇਸਟ ਵੀ ਬਦਲਦਾ ਤਾ ਜੀ। ਇਹਦੇ ਵਿੱਚ ਕੱਢ ਕੱਢ ਕੇ ਲਾਲ ਹੋ ਜਾਂਦਾ ਜੀ ਦੁੱਧ, ਲੱਸੀ ਦਾ ਕਲਰ ਵੀ ਲਾਲ ਹੋਊਗਾ ਜੀ ਲਾਲ।
ਲੱਸੀ ਦਾ ਕਲਰ ਦਾ।
ਹਾਂਜੀ।
ਸੋ ਬਿਲਕੁਲ ਇਹ ਜਿਹੜੇ ਬਜ਼ੁਰਗ ਨੇ ਸਰਬ ਲੋਹੇ ਦੇ ਤਮਾਮ ਭਾਂਡੇ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਗਲਾਸ, ਕੌਲੀ, ਚਮਚ, ਤਵਾ ਜਾਂ ਫਰਾਈ ਪੈਨ, ਹਰ ਚੀਜ਼ ਜਿਹੜੀ ਹੈ ਤੁਹਾਨੂੰ ਇੱਥੇ ਘੜੂਆਂ ਦੇ ਵਿੱਚ ਮਿਲ ਜਾਵੇਗੀ, ਕਿਉਂਕਿ ਸਰਬ ਲੋਹੇ ਦੇ ਭਾਂਡੇ ਇੱਕੋ ਇੱਕ ਇਹੀ ਥਾਂ, ਇਹੀ ਪਿੰਡ ਹੈ ਜਿਹੜਾ ਇੱਥੇ ਬਣ। ਮੈਨੂੰ ਲੱਗਦਾ ਇਹ ਪੂਰੇ ਜਗ੍ਹਾ ਹੋਰ ਕਿਤੇ ਕਿਤੇ ਤਾਂ ਨਹੀਂ ਤਿਆਰ ਹੁੰਦੇ,
ਇਹ ਆਲ ਵਰਲਡ ਵਿੱਚ ਇਹ ਜਿਹੜੇ ਬਰਤਨ ਹੈ ਆਪਣੇ ਰਸੋਈ ਵਾਲੇ, ਉਹ ਇੱਥੇ ਹੀ ਬਣਦੇ ਆ। ਬਾਕੀ ਹੋਰ ਕੜਾਹੇ ਕੜਾਹੀਆਂ ਤਾਂ ਆਮ ਬਣਦੇ ਹੀ ਬਣਦੇ।
ਮਤਲਬ ਰਸੋਈ ਦੇ ਭਾਂਡੇ ਜਿਹੜੇ ਤੁਸੀਂ ਕਹਿ
ਹਾਂਜੀ ਹਾਂ, ਜਿਹੜੇ ਬਰਤਨ ਹੈ ਉਹ ਇੱਥੇ ਹੀ ਤਿਆਰ ਹੁੰਦੇ। ਇਹ ਗੁਰੂ ਸਾਹਿਬ ਦਾ ਬਚਨ ਹੋਏ ਵੇ ਜੀ ਵੀ ਇੱਥੇ ਹੀ ਬਣਨਗੇ। ਜੇ ਅਸੀਂ ਬਾਹਰ ਜਾ ਕੇ ਵੀ ਬਣਾਉਂਗੇ ਸਾਤੇ ਉੱਥੇ ਬਣਨੇ ਨਹੀਂ ਹੈ ਬਰਤਨ ਇਹ।
ਅੱਛਾ, ਪੂਰੀ ਯਾਨੀ ਕਿ ਤਿਆਰ ਕਰਨੇ ਪੈਂਦੇ।
ਹਾਂਜੀ, ਇੱਥੇ ਹੀ ਤਿਆਰ ਕਰਨੇ।
ਹੁਣ ਅਗਲੀ ਪੀੜ੍ਹੀ ਤੁਹਾਡੀ ਹੈ, ਉਹ ਵੀ ਇਨਵੋਲਵ ਹੋਈ ਹੈ ਜਾਂ ਤੁਸੀਂ ਉਹ ਜਿਹੜਾ ਇੱਥੇ
ਨਹੀਂ, ਤੇ ਨਾਲ ਕਰਾਉਂਦਾ ਜੀ ਲੜਕਾ ਕੰਮ। ਭਾਈ ਜਿਹੜੀ ਇਹਨਾਂ ਦੀ ਸਫਾਈ ਹੈ, ਖਾਲਸਾ ਜੀ ਫਤਿਹ, ਜਿਹੜੀ ਇਹਨਾਂ ਦੀ ਸਫਾਈ ਹੈ ਉਹ ਸਾਰੀ ਸੁੱਕ ਰੇਤ ਨਾਲ ਹੋਣੀ ਹੈ, ਸੁੱਕੇ ਰੇਤੇ ਨਾਲ ਸੁਕਾ ਕੇ ਰੱਖਣੇ ਹੈ, ਪਾਣੀ ਨਹੀਂ ਲਾਉਣਾ ਹੈਗਾ। ਜਿਸ ਟਾਈਮ ਵਰਤਣੇ ਹੈ ਉਸ ਟਾਈਮ ਪਾਣੀ ਲਾਉਣਾ ਹੈ ਇਹਨੂੰ,
ਜਿਹੜੇ ਕੋਈ ਆਮ ਸਾਬਣ ਸਰਫ ਉਹਦੇ ਨਾਲ ਹੀ
ਸਰਫ ਵਗੈਰਾ ਨਾਲ। ਇਹ ਸਿਰਫ ਇਹਦੀ ਜਿਹੜਾ ਸੋਧਣ ਆਪਾਂ ਨੇ ਸਿਰਫ ਰੇਤੇ ਨਾਲ ਹੀ ਸੋਧਣਾ ਇਹਨਾਂ
ਤੇ ਤਾਂ ਵਰਤੋਂ ਕਰ।
ਨੂੰ, ਤਾਂ ਵਰਤੋਂ ਕਰਨੀ। ਜਿਸ ਟਾਈਮ ਵਰਤਣਾ ਉਸ ਟਾਈਮ ਪਾਣੀ ਨਾਲ ਧੋ ਲਓ ਜੀ। ਇਹ ਸਟੀਲ ਜਿੱਦਾਂ ਚਮਕਣਗੇ ਬਰਤਨ ਇਹ ਜਿਹੜੇ।
ਸਰਬਲੋਹ ਦੇ ਬਰਤਨ ਬਣਾਉਣ ਵਾਲੇ ਬਲਵੀਰ ਸਿੰਘ ਜੀ ਨੇ ਦੱਸਿਆ ਹੈ ਕਿ ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਇਹ ਵਿਦੇਸ਼ਾਂ ਵਿੱਚ ਵੀ ਬਰਤਨ ਵਿਕਦੇ ਨੇ। ਨਾਲ ਹੀ ਉੱਥੇ ਦੂਰੋਂ ਦੂਰੋਂ ਲੋਕ ਵੀ ਆਏ ਹੋਏ ਸਨ।
ਅਸੀਂ ਸਰਬ ਲੋਹ ਦੇ ਬਰਤਨਾਂ ਬਾਰੇ ਸਾਨੂੰ ਇੱਥੋਂ ਪਤਾ ਲੱਗਿਆ ਸੀ, ਮਤਲਬ ਗੁਰੂ ਸਾਹਿਬ ਜੀ ਨੇ ਇੱਥੇ ਇਸ ਨਗਰ ਨੂੰ ਵਰ ਦਿੱਤਾ ਹੋਇਆ ਹੈ, ਮਤਲਬ ਸਰਬ ਲੋਹ ਦੇ ਬਰਤਨਾਂ ਬਾਰੇ। ਇਸ ਕਰਕੇ ਅਸੀਂ ਸਰਬ ਲੋਹ ਦੇ ਬਰਤਨ ਇੱਥੇ ਕੌਲੇ, ਗਲਾਸ, ਹੋਰ ਵੀ ਕਈ ਤਰ੍ਹਾਂ ਦੇ ਬਰਤਨ ਇੱਥੋਂ ਅਸੀਂ ਜੰਡਿਆਲਾ ਗੁਰੂ ਤੋਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਪਹੁੰਚੇ ਹੋਏ ਹਾਂ ਅਤੇ ਇੱਥੋਂ ਹੁਣ ਅਸੀਂ ਜਾਂ ਜੋ ਵੀ ਆਪਣਾ ਸਾਰਾ ਕੁਝ ਵੇਖ ਕੇ ਤੋਂ ਖਰੀਦੋ ਫਰੋਖਤ ਅਸੀਂ ਮਤਲਬ ਸਾਰੇ ਬਰਤਨਾਂ ਦੀ ਸਰਬ ਲੋਹ ਦੀ ਕਰਾਂਗੇ। ਪਹਿਲਾਂ ਅਸੀਂ ਹੋਰ ਧਾਤਾਂ ਦੇ ਵੀ ਬਰਤਨ ਘਰ ਵਿੱਚ ਵਰਤਦੇ ਰਹੇ ਸਾਂ, ਬਾਹਰਾਂ ਹੁਣ ਮਤਲਬ ਸਾਨੂੰ ਬਾਕੀ ਸਾਇੰਸ ਵੀ ਜੋ ਅੱਜ ਕੱਲ੍ਹ ਮੰਨ ਰਹੀ ਹੈ ਵੀ ਮਤਲਬ ਬਾਕੀ ਅਲਮੀਨੀਅਮ ਜਾਂ ਸਟੀਲ ਆ, ਉਸਦਾ ਕਾਫੀ ਨੁਕਸਾਨ ਹੈ ਅਤੇ ਸਰਬ ਲੋਹ ਦਾ ਆਪਾਂ ਨੂੰ ਅਕੋਰਡਿੰਗ ਟੂ ਸਾਇੰਸ ਵੀ ਅਤੇ ਮਤਲਬ ਆਇਰਨ ਵੀ ਆਪਣਾ ਇਹ ਆਪਣੀ ਆਇਰਨ ਦੀ ਕਮੀ ਵੀ ਪੂਰੀ ਕਰਦਾ ਵਾ।
ਸਰਬਲੋਹ ਵਿੱਚ ਖਾਣ ਨਾਲ ਕਈ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਲੋੜ ਹੈ ਸਾਨੂੰ ਵੀ ਅਜਿਹੇ ਬਰਤਨਾਂ ਵਿੱਚ ਖਾਣਾ ਖਾਣ ਦੀ ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਸਰਬ ਲੋਹ ਨਾਲ ਬਣਨ ਵਾਲੇ ਇਹ ਬਰਤਨ ਪਿੰਡ ਘੜੂਆਂ ਦੇ ਵਿੱਚ ਹੀ ਸਾਨੂੰ ਮਿਲਦੇ ਨੇ, ਚਾਹੇ ਉਹ ਚਮਚਾ, ਕੌਲੀ, ਕੜਾਹੀ ਕੁਝ ਵੀ ਹੋਵੇ, ਰਸੋਈ ਦਾ ਪੂਰਾ ਸਮਾਨ ਜਿਹੜਾ ਇੱਥੇ ਤਿਆਰ ਕੀਤਾ ਜਾਂਦਾ ਹੈ। ਹਾਲਾਂਕਿ ਪਹਿਲਾਂ ਇਹ ਪੁਰਾਤਨ ਸਮੇਂ ਦੇ ਵਿੱਚ ਇਸ ਧਾਤ ਤੋਂ, ਸਰਬ ਲੋਹ ਤੋਂ ਜਿਹੜੇ ਤਮਾਮ ਭਾਂਡੇ ਜਿਹੜੇ ਵਰਤੇ ਜਾਂਦੇ ਸਨ, ਸਾਡੇ ਬਜ਼ੁਰਗ ਇਹਨਾਂ ਭਾਂਡਿਆਂ ਦੇ ਵਿੱਚ ਹੀ ਜਿਹੜਾ ਖਾਂਦੇ ਪੀਂਦੇ ਸੀ, ਪਰ ਹੁਣ ਹੌਲੀ ਹੌਲੀ ਸਮਾਂ ਬਦਲਿਆ ਤਾਂ ਇਹ ਭਾਂਡੇ ਬਦਲ ਗਏ। ਇਹਨਾਂ ਦੀ ਜਗ੍ਹਾ ਬੋਨ ਚਾਈਨਾ ਨੇ, ਪਲਾਸਟਿਕ ਨੇ, ਕੱਚ ਨੇ ਤੇ ਹੋਰ ਕਈ ਧਾਤਾਂ ਨੇ ਲੈ ਲਈ, ਪਰ ਅਸੀਂ ਇਹਨੂੰ ਵਿਸਾਰਦੇ ਗਏ। ਹਾਲਾਂਕਿ ਗੁਰੂ ਸਾਹਿਬ ਨੇ ਵੀ ਇਹ ਕਿਹਾ ਸੀ ਕਿ ਹਮੇਸ਼ਾ ਸਰਬ ਲੋਹ ਦੀ ਜਿਹੜੀ ਉਹ ਵਰਤੋਂ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦੀ ਜਿਹੜੀ ਧਾਤ ਹੈ, ਇੱਕ ਤਾਂ ਤੁਹਾਡੇ ਸਰੀਰ ਦੇ ਵਿੱਚ ਆਇਰਨ ਨੂੰ ਪੂਰਾ ਕਰਦੀ ਹੈ ਤੇ ਦੂਜਾ ਹਰ ਇੱਕ ਕਮੀ ਹੈ ਜਿਹੜੀ ਤੁਹਾਡੇ ਸਰੀਰ ਦੇ ਵਿੱਚ ਉਹ ਪੂਰੀ ਹੁੰਦੀ ਹੈ। ਪਰ ਲੋਕ ਇਹਨਾਂ ਤੋਂ ਅੱਕ ਕੇ ਦੂਜੇ ਪਾਸੇ ਅਟਰੈਕਟ ਹੋਏ, ਕਿਉਂਕਿ ਸਾਨੂੰ ਚਮਕ ਧਮਕ ਜਿਹੜੀ ਹੈ ਉਹ ਜ਼ਿਆਦਾ ਪਸੰਦ ਆਉਂਦੀ ਹੈ, ਪਰ ਇਹ ਸਰਬ ਲੋਹ ਤੋਂ ਬਣੇ ਹੋਏ ਜਿਹੜੇ ਭਾਂਡੇ ਨੇ ਉਹ ਸਾਡੀ ਸਿਹਤ ਲਈ ਜ਼ਿਆਦਾ ਫਾਇਦੇਮੰਦ ਨੇ, ਜਿਨ੍ਹਾਂ ਨੂੰ ਅਸੀਂ ਵਿਸਾਰਦੇ ਜਾ ਰਹੇ ਹਾਂ। ਪਰ ਹੁਣ ਸਮਾਂ ਬਦਲ ਰਿਹਾ, ਲੋਕ ਵੀ ਬਦਲ ਰਹੇ ਨੇ ਤੇ ਇੱਕ ਵਾਰ ਫੇਰ ਇਹਨਾਂ ਸਰਬ ਲੋਹ ਦੇ ਬਰਤਨਾਂ ਨੂੰ ਅਸੀਂ ਆਪਣੀ ਰਸੋਈ ਦਾ ਹਿੱਸਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Gharuan.